ਬੋਲੇ ਗੁਰੂ ਪੰਜਵੇਂ ਨਾਨਕ, ਕਹਿੰਦੇ ਪਿਆਰ ਨਾਲ, ਬਾਬਾ ਜੀ ਸੱਦਿਆ ਤੁਹਾਨੂੰ ਅਸੀਂ ਸਤਿਕਾਰ ਨਾਲ। ਬਾਬਾ ਜੀ ਸੱਦਿਆ ਤੁਹਾਨੂੰ ਅਸੀਂ ਸਤਿਕਾਰ ਨਾਲ। ਕਹੇ ਜੋ ਬਚਨ ਤੁਸਾਨੂੰ ਪੂਰੇ ਚੜਾ ਦੇਵੋ, ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ, ਬਾਬਾ ਜੀ ਬਣੋ ਗ੍ਰੰਥੀ। ਕਾਰਜ ਇਹ ਸ਼ੁੱਧ ਹੋ ਗਿਆ ਨਾਨਕ ਦੀ ਮਿਹਰ ਨਾਲ। ਇਹੋ ਜਿਹਾ ਸ਼ੁਭ ਦਿਹਾੜਾ ਮਿਲਣਾ ਕਦੇ ਫੇਰ ਨਾ। ਇਹੋ ਜਿਹਾ ਸ਼ੁਭ ਦਿਹਾੜਾ ਮਿਲਣਾ ਕਦੇ ਫੇਰ ਨਾ। ਬੰਨੋ ਮੁੱਢ ਸੰਪਰਦਾ ਦਾ, ਦੁਨੀਆ ਪਾਰ ਲਾ ਦੇਵੋ, ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ, ਬਾਬਾ ਜੀ ਬਣੋ ਗ੍ਰੰਥੀ। ਬਣ ਜੋ ਵਜ਼ੀਰ ਗੁਰੂ ਦੇ, ਤੁਹਾਡਾ ਇਹ ਫਰਜ਼ ਐ। ਕੀਤੀ ਏ ਤੁਹਾਡੇ ਤਾਈਂ ਅਸਾਂ ਨੇ ਅਰਜ਼ ਐ। ਕੀਤੀ ਏ ਤੁਹਾਡੇ ਤਾਈਂ ਅਸਾਂ ਨੇ ਅਰਜ਼ ਐ। ਕੀਤੀ ਜੋ ਅਸਾਂ ਬੇਨਤੀ ਜੀ ਪੂਰ ਚੜਾ ਦੇਵੋ, ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ, ਬਾਬਾ ਜੀ ਬਣੋ ਗ੍ਰੰਥੀ। ਪਹਿਲੇ ਗ੍ਰੰਥੀ ਤੁਸੀਂ, ਪਹਿਲਾ ਪ੍ਰਕਾਸ਼ ਐ। ਕਰੂ ਪ੍ਰਕਾਸ਼ ਕਰੇ ਜੋ ਪੂਰੀ ਹੋਊ ਆਸ ਐ। ਕਰੂ ਪ੍ਰਕਾਸ਼ ਕਰੇ ਜੋ ਪੂਰੀ ਹੋਊ ਆਸ ਐ। ਭਰਮਾਂ ਵਿੱਚ ਪੈ ਗਈ ਦੁਨੀਆ, ਤੁਸੀਂ ਪਾਰ ਲਾ ਦੇਵੋ, ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ, ਬਾਬਾ ਜੀ ਬਣੋ ਗ੍ਰੰਥੀ।
ਪਹਿਲਾ ਲੈ ਹੁਕਮਨਾਮਾ, ਨਾਲੇ ਪ੍ਰਕਾਸ਼ ਕਰੋ। ਬਾਣੀ ਸੁਣਾ ਲੋਕਾਂ ਨੂੰ, ਦੁੱਖਾਂ ਦਾ ਨਾਸ਼ ਕਰੋ। ਬਾਣੀ ਸੁਣਾ ਲੋਕਾਂ ਨੂੰ, ਦੁੱਖਾਂ ਦਾ ਨਾਸ਼ ਕਰੋ। ਮਿੱਠੇ ਪੜ੍ਹ ਸ਼ਬਦ ਬਾਣੀ ਦੇ, ਸੀਨੇ ਠੰਡ ਪਾ ਦੇਵੋ। ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ। ਹੋ ਜੂ ਪਵਿੱਤਰ ਧਰਤੀ, ਜਿੱਥੇ ਪ੍ਰਕਾਸ਼ ਹੋਊ। ਮਨਮੁਖ ਤੋਂ ਗੁਰਮੁਖ ਬਣ ਜਾਊ, ਪਾਪਾਂ ਦਾ ਨਾਸ਼ ਹੋਊ। ਮਨਮੁਖ ਤੋਂ ਗੁਰਮੁਖ ਬਣ ਜਾਊ, ਪਾਪਾਂ ਦਾ ਨਾਸ਼ ਹੋਊ। ਪੜ੍ਹ ਕੇ ਇਲਾਹੀ ਬਾਣੀ, ਜੀ ਮੇਰਾ ਵਰਸਾ ਦੇਵੋ। ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ। ਕਰਕੇ ਇਸ਼ਨਾਨ ਛੇਤੀ ਕਰ ਲੋ ਤਿਆਰੀ ਨੂੰ, ਦੇਗ ਵਰਤਾਉਣੀ ਪਿੱਛੋਂ ਸੰਗਤ ਹੈ ਸਾਰੀ ਨੂੰ। ਦੇਗ ਵਰਤਾਉਣੀ ਪਿੱਛੋਂ ਸੰਗਤ ਹੈ ਸਾਰੀ ਨੂੰ। ਸੰਗਤ ਦੇ ਤਾਈਂ ਤੁਸਾਂ ਦਸ ਨਵਾਂ ਰਾਹ ਦੇਵੋ। ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ। ਸੰਗਤ ਨੂੰ ਮਿਲੇ ਸ਼ਾਂਤੀ, ਸੁਣ ਕੇ ਗੁਰਬਾਣੀ ਨੂੰ। ਆਵਣਗੇ ਬ੍ਰਹਮ ਨਜ਼ਾਰੇ ਹਰ ਕੇ ਪ੍ਰਾਣੀ ਨੂੰ। ਆਵਣਗੇ ਬ੍ਰਹਮ ਨਜ਼ਾਰੇ ਹਰ ਕੇ ਪ੍ਰਾਣੀ ਨੂੰ। ਬਾਣੀ ਹੈ ਜਗ ਮੇ ਚਾਨਣ, ਇਹ ਸਮਝਾ ਦੇਵੋ। ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ।
ਬਾਬਾ ਜੀ ਬਣੋ ਗ੍ਰੰਥੀ। ਪੰਜਵੇਂ ਹੈ ਨਾਨਕ ਮੁਖੋਂ ਬਾਤ ਬਖਾਣੀ ਐ, ਗੁਰੂਆਂ ਦੇ ਪੁੱਤਰ ਆਏ ਸੁਣਨੇ ਨੂੰ ਬਾਣੀ ਐ। ਗੁਰੂਆਂ ਦੇ ਪੁੱਤਰ ਆਏ ਸੁਣਨੇ ਨੂੰ ਬਾਣੀ ਐ। ਤੁਸੀਂ ਮਲਕੀਤ ਕਵੀ ਨੂੰ ਬਾਣੀ ਲੜ ਲਾ ਦੇਵੋ, ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ, ਸੇਵਾ ਨਿਭਾ ਦੇਵੋ। ਬਾਬਾ ਜੀ ਬਣੋ ਗ੍ਰੰਥੀ।